ਚੇ ਬਿਨਾ ਨਹੀਂ ਰਹਿ ਸਕਦੀ ਮੈਂ ਆਪਣੇ ਗੋਲੂ ਬਿਨਾ ਨਹੀਂ ਰਹਿ ਸਕਦੀ ਮੈਂ ਆਪਣੇ ਬੱਚੇ ਬਿਨਾ ਨਹੀਂ ਰਹਿ ਸਕਦੀ ਹੰਦਲ ਮਰਾ ਪੁੱਤ ਮੋੜ ਦੋ ਦਾ ਨਾਮ ਸੁਨੀਤਾ ਵਾ ਮੇਰੇ ਪੁੱਤ ਬੱਚੇ ਦਾ ਨਾਮ ਰੋਹਿਤ ਸੀ ਉਹਦੀ 26 ਸਾਲ ਜੇ ਗੱਲ ਕੀ ਹੈ ਨਾਲ ਕੋਸ਼ਮ ਨਹੀਂ ਮੈਨੂੰ ਨਹੀਂ ਭਾਜੀ ਪਤਾ ਕਰੋ ਤਾਂ ਮੈਂ ਕੰਮ ਤੇ ਤੋਰਿਆ ਵਾ ਮੈਂ ਕੰਮ ਤੇ ਤੋਰਿਆ ਮੁਰਕੇ ਨਹੀਂ ਮੈਨੂੰ ਪਤਾ ਕੰਮ ਵਾਲੇ ਕਹਿੰਦੇ 12 ਵਜੇ ਗਿਆ ਕਪੜੇ ਕੰਮ ਵਾਲੇ ਪਾਏ ਆ ਮੇਰੇ ਪੁੱਤ ਨੇ ਤਾਂ ਕਦੀ ਇਦਾਂ ਦੇ ਕਪੜੇ ਨਹੀਂ ਪਾਏ ਰੱਬ ਹੀ ਜਾਣੇ ਕੀ ਬਣਿਆ ਹੁੰਦੇ ਨਾ ਕੀ ਨਹੀਂ ਇੱਥੇ ਉਹਦੇ ਵਜ੍ਹਾ ਕੋਸ਼ ਐਦਾਂ ਆ ਚੀਜ਼ ਤੇ ਮਾਰਿਆ ਆਇਆ ਤੇ ਇੱਥੇ ਆ ਹੋਰ ਕਿਤੇ ਉਹਦੇ ਕੋਈ ਸੱਟ ਨਹੀਂ ਕੁਛ ਨਹੀਂ ਆ ਕੁਛ ਵੀ ਨਹੀਂ ਆ ਕੁਛ ਨਹੀਂ ਆ ਮੈਨੂੰ ਨਹੀਂ ਪਤਾ ਕਿ ਨੇ ਕੀ ਦੁਸ਼ਮਨੀ ਕੱਢੀ ਆ ਕਿ ਜਾਂ ਕਿੰਨੇ ਮਾਰਿਆ ਮੈਂ ਨਹੀਂ ਜਾਣਦੀ ਮੈਨੂੰ ਨਹੀਂ ਮੇਰੇ ਬੱਚੇ ਨਾ ਕੀ ਹੋਇਆ ਮੈਨੂੰ ਨਹੀਂ ਪਤਾ ਸੰਤੋਖਾ ਪਤਾ ਲੱਗਾ ਵੀ ਉੱਥੇ ਸਾਡੇ ਜਾਂਦਿਆਂ ਨੂੰ ਫੂਲਸ ਉੱਥੇ ਸੀ ਇੱਥੋਂ ਕਿਸੇ ਨੇ ਸਾਨੂੰ ਦੱਸਿਆ ਸਾਰੀ ਰਾਤ ਨਹੀਂ ਆਇਆ ਮੈਂ ਕਦੀ ਕੇ ਨੂੰ ਫੋਨ ਕਰ ਕਦੀ ਉੱਧਰ ਦੇ ਕਦੀ ਉੱਧਰ ਮੈਂ ਚੱਲ ਕੇ ਨਾ ਬੈਠਾ ਖਲੋਤਾ ਹਾਂ ਜਾਂ ਆਪਣੀ ਤਾਈ ਦੇ ਘਰ ਸੌਂ ਗਿਆ ਵਾ ਮੈਨੂੰ ਨਹੀਂ ਪਤਾ ਸਾਰੀ ਰਾਤ ਹੀ ਫੋਨ ਲਾਉਂਦੇ ਫੋਨ ਸਵਿਚ ਆਫ ਦੋ ਵਾਰੀ ਫੋਨ ਆਉਣਾ ਹੋਇਆ ਵਾ ਦੋਨੇ ਵਾਰੀ ਉਹਨਾਂ ਨੇ ਫੋਨ ਆਨ ਕੀਤਾ ਜਦੋਂ ਰਿੰਗ ਗਈ ਆ ਫੋਨ ਕੱਟਤਾ 5 ਵਜੇ ਵੀ ਹੀ ਫੋਨ ਕੀਤਾ ਵਾ ਫੋਨ ਆਨ ਹੋਇਆ ਵਾ ਰੰਗ ਜਾਂਦੀ ਰਹੀ ਆ ਫਿਰ ਘਟਦਾ ਮੈਨੂੰ ਨਹੀਂ ਪਤਾ ਮੈਂ ਮੰਗ ਮੇਰਾ ਬੱਚਾ ਚਾਹੀਦਾ ਮੇਰਾ ਬੱਚੇ ਨੂੰ ਇਨਸਾਫ ਚਾਹੀਦਾ ਵਾ ਜਿਹੜਾ ਕੰਜਰਾਂ ਨੇ ਮਾਰਿਆ ਉਹਨਾਂ ਤੋਂ ਵੀ ਉਹੀ ਹਾਲ ਕਰਨ ਮੈਨੂੰ ਮੇਰਾ ਬੱਚਾ ਚਾਹੀਦਾ ਮੈਨੂੰ ਮੇਰਾ ਬੱਚਾ ਮੁੜ ਦੋ ਮੇਰਾ ਬੱਚਾ ਮੁੜ ਦੋ ਮੈਂ ਆਪਣੇ ਬੱਚੇ ਬਿਨਾਂ ਨਹੀਂ ਜੀ ਸਕਦੀ ਮੇਰੇ ਬੱਚੇ ਬਿਨਾਂ ਨਹੀਂ ਮੈਂ ਜੀਣਾ ਰੱਬਾ ਮੈਨੂੰ ਮਾਰ ਦੇ ਨਾਲ ਭਾਜੀ}{|\text{ਵਿਸ਼ਾਲ ਜੀ ਕੀ ਗੱਲ ਲਈਏ ਕੀ ਨਾਮ ਸੀ ਜਿਹਦੇ ਮੁੰਡੇ ਦਾ ਰੋਹਿਤ ਨਾਮ ਹੈ ਭਾਜੀ ਇਹਦਾ ਤੇ ਕੰਮ ਤੇ ਗਿਆ ਵਾ}} ਤੇ ਕੰਮ ਤੋਂ 12 ਵਜੇ ਚਲੇ ਗਿਆ ਪਤਾ ਨਹੀਂ ਕਿਸ ਮੁੰਡੇ ਨੇ ਬਲਾਕ ਕੀ ਗੱਲ ਹੋਈ ਕੀ ਨਹੀਂ ਹੋਈ ਉਸ ਤੋਂ ਬਾਅਦ ਫੋਨ ਹੀ ਬੰਦ ਹੋਇਆ ਵਾ ਕਦੋਂ ਦਾ ਗਿਆ ਘਰ ਕੰਮ ਤੇ ਗਿਆ ਸਵੇਰ ਦਾ ਕੱਲ ਦਾ ਗਿਆ ਵਾ ਕੱਲ ਦਾ 9 ਵਜੇ 9 ਵਜੇ ਦਾ ਗਿਆ ਕੰਮ ਤੇ ਅੱਛਾ ਤੇ 12 ਵਜੇ ਕੰਮ ਤੋਂ ਚਲੇ ਗਿਆ ਵਾ ਅੱਛਾ ਤੇ ਉਸ ਤੋਂ ਬਾਅਦ ਨਹੀਂ ਪਤਾ ਨਾ ਫੋਨ ਲੱਗਦਾ ਹੈ ਨਾ ਕੁਝ ਹੋਰ ਅੱਛਾ ਹਾਂਜੀ ਤੇ ਮੁੜ ਕੇ ਸਵੇਰੇ ਦੁੱਧ ਹੀ ਆਇਆ ਤੇ ਦੁੱਧ ਨੂੰ ਦੱਸਿਆ ਵੀ ਤੁਹਾਡਾ ਮੁੰਡਾ ਤਾਂ ਦੁੱਧ ਲੈ ਆ ਜਾਂਦਾ ਸੀ ਇੱਥੇ ਤੇ ਉਹਨਾਂ ਕਿਤੇ ਦੁੱਧ ਪਾਨ ਗਏ ਸੂਏ ਵਾਲੇ ਪਾਸੇ ਤੇ ਉਹਨਾਂ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਵਾ ਇੱਥੇ ਛੜੀਆ ਪਹਿਲੀ ਵਿੱਚ ਅੱਛਾ ਹਾ ਤੇ ਇਹਦੇ ਕੱਟ ਲੱਗਾ ਹੀ ਇੱਥੇ ਆ ਤੂੰ ਵੱਡੀ ਹੈ ਸਾਰੀ ਤੇ ਮੂੰਹ ਤੇ ਨਿਸ਼ਾਨ ਹੀ ਮਾਰੇ ਕੁੱਟਣ ਦੇ ਜਿਵੇਂ ਕਿ ਲੜਾਈ ਝਗੜਾ ਹੋਇਆ ਹੁੰਦਾ ਤੇ ਇਦਾਂ ਹੀ ਤੇ ਉਹਨੂੰ ਕਿਤੇ ਸੁੱਟ ਸੁੱਟ ਕੇ ਰਹਾਤਾ ਹੈ ਮੇਰੇ ਖਿਆਲ ਨਾਲ ਤੇ ਠੰਡਾ ਆਇਆ ਹੈ ਪੂਰਾ ਹੈ ਸਰੀਰ ਦਾ ਮੁੱਠੀਆਂ ਬੰਦ ਹੋਈਆਂ ਹੈ ਆਕੜਿਆ ਹੈ ਤੇ ਪੀਲਾ ਹੋਇਆ ਹੈ ਤੇ ਹੁਣ ਆਪਾਂ ਮੁੜ ਕੇ ਪੁਲਿਸ ਵਾਲੇ ਆਏ ਤੇ ਥਾਣੇ ਖੜਿਆ ਉਹਨੂੰ ਤੇ ਪੋਸਟਮਾਰਟਮ ਵਾਸਤੇ ਲੈ ਕੇ ਗਏ ਕਿੰਨੀ ਉਮਰ ਹੈਗੀ ਉਮਰ ਉਹਦੀ 23-24 ਸਾਲ ਆ ਭਾਈ ਨਹੀਂ ਕੁਵਾਰਾ ਸੀ ਭਾਜੀ ਜਵਾਨ ਮੁੰਡਾ ਹੈ ਕੀ ਤੁਹਾਨੂੰ ਕੀ ਲੱਗਦਾ ਸ਼ਾਕਰ ਨੂੰ ਉਹਦੇ ਨਾਲ ਕਿਹਨੇ ਲੜਾਈ ਝਗੜਾ ਹੈਗਾ ਇਹ ਨਹੀਂ ਉਹਦੇ ਨਾਲ ਕਿਸੇ ਦਾ ਵੀ ਚੰਗਾ ਭਲਾ ਸਭ ਨੂੰ ਬੁਲਾਉਂਦਾ ਸੀ ਕੰਮ ਤੇ ਗਿਆ ਕੰਮ ਕਰਦਾ ਸੀ ਲੜਾਈ ਝਗੜਾ ਕਿਸੇ ਨਾਲ ਹੀ ਉਹਦਾ ਹੈਗਾ ਨਹੀਂ ਨਾ ਕੋਈ ਬਹੁਜੀ ਗੱਲਬਾਤ ਹੈ ਤੇ ਇਹੋ ਗੱਲ ਦਾ ਨਹੀਂ ਪਤਾ ਲੱਗਦਾ ਵੀ ਹੋਇਆ ਕੀ ਉਹਦੇ ਨਾਲ ਕੀ ਮੰਗ ਕਰਤੀ ਮੰਗ ਕਰਦੇ ਬਿਨ ਇਨਸਾਫ ਹੋਵੇ ਵੀ ਉਹਦੇ ਨਾਲ ਵੀ ਜਿੰਨੇ ਵੀ ਜੋ ਵੀ ਕੀਤਾ ਪਤਾ ਲੱਗੇ ਵੀ ਕੀ ਵਜਾ ਕੀ ਸੀ ਜੀ ਮੁੰਡੇ ਨੂੰ ਮਾਰ ਨਹੀਂ ਭਾਜੀ ਉਹਦੀ ਕਿਹਨੇ ਕੋਈ ਗੱਲਬਾਤ ਨਹੀਂ ਕੰਮ ਕਰ ਵਾਲਾ ਮੁੰਡਾ ਸੀ ਉਹ ਦੁਸ਼ਮਣੀ ਉਹਦੇ ਨਾਲ ਹੈਗੀ ਨਹੀਂ ਕਿਸੇ ਦੀ ਵੀ ਤਹੀਂ ਤੇ ਹੁਣ ਮੰਗ ਕਰਦੇ ਆ ਵੀ ਹਾਨੂੰ ਇਨਸਾਫ ਦਿੱਤਾ ਜਾਵੇ ਵੀ ਜਿੰਨੇ ਵੀ ਜੋ ਵੀ ਕੀਤਾ ਵਾ ਪਤਾ ਲੱਗਾ ਜਾਵੇ ਉਹਦਾ ਉਹਨੂੰ ਸਜ਼ਾ ਮਿਲੇ ਜਾਵੇ ਉਹਦੀ ਪੁਲਸ ਆਈ ਹਾਂਜੀ ਪੁਲਸ ਆ ਗਈ ਸੀ ਭਾਜੀ ਪੁਲਸ ਕੀ ਕਹਿੰਦੀ ਪੁਲਸ ਆ ਗਈ ਸੀ ਤੇ ਉਹ ਮੁਰਕੇ ਪੋਸਟ ਮਾਰਕ ਨੂੰ ਆ ਕੇ ਕਹਿੰਦੇ ਉੱਥੇ ਅੰਮ੍ਰਿਤਸਰ ਲੈ ਕੇ ਗਏ ਆ ਤੇ ਉਹ ਇੱਥੇ ਕਰ ਵਾਪਸ ਨਹੀਂ ਆਏ ਉੱਥੋਂ ਘਰ ਦੇ ਦੇ ਫਾਦਰ ਸਾਹਿਬ ਜਿਹਦੇ ਮੁੰਡੇ ਦੇ ਡੈਡੀ ਉਹ ਵੀ ਅੰਮ੍ਰਿਤਸਰ ਹੀ ਗਏ ਇਹ ਦੋ ਹੀ ਭਰਾ ਹੈ ਭਾਜੀ ਦੂਜਾ ਅੰਬਾਲੇ ਜਾਂਦਾ ਵਾ ਕੰਮ ਤੇ ਉਹ ਡਿਊਟੀ ਤੇ ਆਇਆ ਨਹੀਂ ਇੱਥੇ ਕਰ ਉੱਥੇ ਰਹਿੰਦਾ ਵਾ ਇਹ ਮਾਪਿਓ ਲਾਗੇ ਰਹਿੰਦਾ ਹੀ ਇਹੋ ਮਤ ਸੇਵਾ ਸੁਭਾ ਕਰਦਾ ਆਪਣੇ ਮਾਪਿਓ ਦੀ ਤੇ ਉਹ ਮੁੰਡਾ ਨਹੀਂ ਰਿਹਾ ਸੇਵਾ ਵਾਲਾ ਇਹਦੇ ਮੇਰਾ ਤੁਹਾਨੂੰ ਪਾ ਲਏ ਤਰਪਾਲ ਜੀ ਕੀ ਗੱਲ ਹੈ ਮੈਂ ਉਹਦਾ ਨਾਨਾ ਹਾਂ ਜੀ ਉਹ 12 ਵਜੇ ਦਾ ਕੱਲ ਦਾ ਕਰੋਗੇ ਆ ਇਹ ਲੱਭਦੇ ਨਹੀਂ ਲੱਭਿਆ ਉਹ ਕਹਿੰਦਾ ਕਤਲ ਕਰਕੇ ਇੱਥੇ ਛੁੱਟ ਦਿੱਤਾ ਇੱਥੇ ਪੈ ਲਿਆ ਦੇ ਤੇ ਸਵੇਰੇ ਇਹਨਾਂ ਨੇ ਲਿਆਂਦਾ ਕੀਤਾ ਕਤਲ ਇੱਥੇ ਪੂਰੇ ਲੱਕੀ ਕੱਟ ਲੱਗਾ ਤੇ ਸ਼ਾਂਤ ਮਾਨ ਇਹਨਾਂ ਕੋਲ ਕੋਈ ਇਨਸਾਫ ਚਾਹੁੰਦੇ ਗਵਰਨਮੈਂਟ ਦਾ ਇਨਸਾਫ ਦੇ ਉਹ ਸਾਨੂੰ ਤਾਨੂੰ ਕੀ ਲੱਗਦਾ ਸ਼ੱਕ ਹੈਗਾ ਕਤਲ ਦਾ ਸ਼ੱਕ ਹੈ ਹੋਰ ਕਦਾਤ ਹੈ ਕਤਲ ਹੈ ਕਤਲਿਆ ਤੇ ਕੋਈ ਕਿੰਨੇ ਕੋਈ ਤੁਹਾਨੂੰ ਕੀ ਸ਼ੱਕ ਹੈ ਕਿ ਕੋਈ ਕੋਈ ਰੰਜਿਸ਼ ਹੋਵੇ ਕਿ ਇਹਦੇ ਨਾਲ ਨਹੀਂ ਨਹੀਂ ਕਿਸੇ ਨਾਲ ਰੰਜਿਸ਼ ਹੋਈ ਆ ਨਹੀਂ ਤੇ ਘਾਸਮ ਖੋਲਦਾ ਸਾਰਿਆਂ ਨੂੰ ਬੁਲਾਉਂਦਾ ਤੇ ਮਹੱਲੇ ਤੇ ਕਿਸੇ ਨਾਲ ਗੱਲਬਾਤ ਨਹੀਂ ਨਾ ਕੋਈ ਨਸ਼ਾ ਕਰਦਾ ਅੱਛਾ ਜਾਂ ਤਾਂ ਕੋਈ ਨਸ਼ਾ ਕਰਦਾ ਤਾਂ ਵੀ ਹੁੰਦਾ ਕੋਈ ਨਸ਼ਾ ਕੀ ਕਰਦਾ ਪੇਂਡ ਦਾ ਧਿਆੜੀ ਪੇਂਟ ਦਾ ਕੰਮ ਕਰਦਾ ਧਿਆੜੀ ਦਾ ਧਿਆੜੀ ਦਾ ਦਾ ਕੋਈ ਵੱਡਾ ਜਿਹੜਾ ਉਹਦੇ ਤੋਂ ਦੇਣੇ ਕੰਮ ਕਰਦਾ ਆ ਮਸ਼ੀਨਾਂ ਦੇ ਬਲੇਡ ਨਹੀਂ ਬਣਾਉਂਦਾ ਜਿਹੜੇ ਕੰਬਾਈਨ ਹੁੰਦੇ ਉਹ ਬਣਾਉਂਦਾ ਕੀ ਮੰਗ ਕਰਦੇ ਜੀ ਇਨਸਾਫ ਦੇ ਗਵਰਨਮੈਂਟ ਦਾ ਇਨਸਾਫ ਦਾ ਫੇ ਸਾਨੂੰ ਪੂਰੇ ਮਾਤਲ ਨੂੰ ਫੜਿਆ ਜਾ ਬਾਤਲ ਫੜੇ ਜਾਣ ਮੰਤ ਕਰਦੇ ਫੈਸਲ ਜਿਹੜੀ ਅੱਜ ਜੋਤੀਸਰ ਡੈੱਡ ਰੋਡਿੰਗ ਹੋਈ ਹੈ ਕੀ ਕਾਰਨ ਹੈ ਇਹ ਜੀ ਅੱਜ ਸਾਰੇ ਸਤਰਾਿਆਂ ਵੀ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਕਿ ਇੱਕ ਡੈਡ ਬਾਡੀ ਸੂਏ ਦੇ ਕੰਢੇ ਦੇ ਲਾਗੇ ਨੇੜੇ ਪਈ ਹੈ ਅਸੀਂ ਮੌਕੇ ਉੱਤੇ ਜਾ ਕੇ ਜਦੋਂ ਗਏ ਹਾਂ ਉੱਥੇ ਦੇਖਿਆ ਕਿ ਜਿਹੜੀ ਇਹ ਡੈਡ ਬਾਡੀ ਉੱਥੇ ਪਈ ਹੈ ਉੱਥੇ ਮੌਕੇ ਤੇ ਦੀ شناخت ਕਰਵਾਈ ਹੈ ਇਹ ਰੋਹਿਤ ਨਾਮ ਦਾ ਲੜਕਾ ਆ ਉਮਰ ਇਹਦੀ 26-27 ਸਾਲ ਦੇ ਕਰੀਬ ਹੈ ਜੀ ਇਹ ਬੀਰਿੰਗ ਸਕੂਲ ਦੇ ਲਾਗੇ ਜਨੇੜੇ ਗੁਰੂ ਉੱਥੋਂ ਦੇ ਰਹਿਣ ਵਾਲਿਆ ਤੇ ਪੇਂਟ ਦਾ ਕੰਮ ਕਰਦਾ ਹੈ ਜੀ ਇਹਨਾਂ ਨੇ ਫਿਰ ਮਾਤਾ ਪਿਤਾ ਨੂੰ ਬੁਲਾ ਕੇ ਉੱਥੇ ਤੇ ਇਹਨਾਂ ਨੂੰ ਸਾਰੀ ਜਿਹੜੀ ਆਪਾਂ ਉਹ ਵਿਖਾਏ ਦੇ ਜੜ ਬੜੀ ਸਰੀ ਬਖਾਈ ਹੈ ਇਹਦੇ ਥੋੜੇ ਜਿਨੇ ਮਤਲਬ ਥੋਣ ਦੇਤੇ ਚੀਰੀਟਾਂ ਦੇ ਨਿਸ਼ਾਨ ਨੇ ਚੀਟਾ ਨੇ ਇਸ ਕਰਕੇ ਇਹਨਾਂ ਨੇ ਸ਼ੱਕ ਜਾਰ ਕੀਤਾ ਵੀ ਹੋ ਸਕਦਾ ਹੈ ਕਿ ਕਿਸੇ ਨਾ ਕਿਸ ਨੇ ਇਹਨੂੰ ਮਾਰਿਆ ਹੋਵੇ ਅਸੀਂ ਉਹਦੇ ਅਕਾਰਡਿੰਗ ਜਿਹੜੀ ਇਹਨਾਂ ਦੀ ਜਿਹੜੀ ਆ ਮਤਲਬ ਸਟੇਟਮੈਂਟ ਲਿਖ ਕੇ ਤੇ ਮੁਕੱਲਮਾਂ ਦੇ ਚਕਾਰ ਕਰ ਦਿੱਤਾ ਗਿਆ ਤੇ ਨਾਲ ਹੀ ਇਹਦਾ ਸਵਿਧੇ ਅਸੀਂ ਪੋਸਟਮੈਨ ਨੂੰ ਖੁਰਾ ਕੇ ਤੇ ਮੌਤ ਦੇ ਅਸਲੀ ਕਾਰਨ ਜਿਹੜੇ ਆ ਉਹ ਕੀ ਨੇ ਉਹ ਸਿਰੇ ਜਾਣਾ ਜ਼ਰੂਰੀ ਪੋਸਟਮੈਨ ਕਰਾਉਣ ਲਈ ਕਰਵਾਇਆ ਜਾ ਰਿਹਾ ਸਰ ਇਹ ਕਾਹਦਾ ਕੰਮ ਕਰਦਾ ਸੀ ਮੁੰਡਾ ਇਹ ਪੀੜ ਦਾ ਕੰਮ ਕਰਦਾ ਜੀ ਕੋਈ ਨਾ ਉਹ ਕਿਹੜਾ ਕਮਿਸ਼ਨ ਸੀ ਜਿਹਦਾ ਤੁਸੀਂ ਨਹੀਂ ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਜੀ ਕਿ ਕਿਸ ਨੇ ਕੀ ਕਾਰਵਾਈ ਕੀਤੀ ਗਈ ਆ ਇਹ ਹੀ ਮਕਰਮਾਂਦਰਚ ਕਰ ਦਿੱਤਾ ਜੀ ਇਹਨਾਂ ਦੇ ਪਿਤਾ ਦੇ ਬਿਆਨ ਤੇ ਜੋਰਜ ਮਸੀਹ ਇਹਨਾਂ ਦੇ ਪਿਤਾ ਜੀ ਨੇ ਉਹਦੇ ਬਿਆਨ ਦੇ ਮਕਰਮਾਂਦਰਚ ਕਰ ਦਿੱਤਾ ਜੀ ਅੱਗੋਂ ਸਾਡੀ ਨਿਵੇਸ਼ੀਗਣ ਜਾਰੀ ਹੈ ਕੱਲ੍ਹ ਲਾਸ਼ ਦਾ ਪੋਸਟਮਾਰਟ ਕਰਵਾ ਕੇ ਤੇ ਮੌਤ ਦੇ ਪ੍ਰਤੱਖ ਕਾਰਨ ਜਿਹੜੇ ਉਹ ਸਮਝਣ ਲੈਂਦੇ ਜਾਣਗੇ ਕਿ ਮੌਤ ਕਿਹੜੀ ਵਜ੍ਹਾ ਕਰਕੇ ਹੋਈ ਹੈ ਉਹ ਤੋਂ ਗਾਂਚ ਰਹੀ ਹੈ ਸਾਡੀ ਤਫ਼ਤੀਸ਼ ਜੁੜੀ ਆ ਅਸੀਂ ਤਫ਼ਤੀਸ਼ ਆਪਣੀ ਆਰੰਭ ਕਰ ਦਿੱਤੀ ਆ